ਬਿਸ਼ਰੇ ਦਿਨੀ ਇੱਕ ਵਿਵਾਦ ਹੋਇਆ ਇੱਕ ਵੀਡੀਓ ਬਹੁਤ ਫਾਇਰਲ ਹੋਈ ਸ਼ਾਦੀ ਦੀ ਤੇ ਸ਼ੀਲੂ ਦੀ ਕਮਾਲ ਪਰ ਇੱਕ ਕਬੱਡੀ ਕੱਪ ਦੀ ਦੇਖੋ ਕਬੱਡੀ ਦਾ 30 ਸੈਂਕ ਵਿੱਚ ਪਤਾ ਨਹੀਂ ਲੱਗਦਾ ਬੰਦੇ ਨੂੰ ਦੇਖੋ ਹੁਣ ਕਿੰਨਾ ਫਲੋ ਬਣਿਆ ਹੋਇਆ ਸੀਗਾ ਪਰ ਸ਼ਾਦੀ ਦੇ ਮੈਨੂੰ ਸਵੇਰੇ ਖੁਦ ਕਾਲ ਕੀਤੀ ਕਹਿੰਦਾ ਭਾਈ ਮੈਥੋ ਗਲਤੀ ਹੋ ਗਈ ਮੈਨੂੰ ਕਹਿੰਦਾ ਪਤਾ ਹੀ ਨਹੀਂ ਲੱਗਿਆ ਪਰ ਇਹ ਬੰਦੇ ਨੇ ਲਾਈਵ ਕੀਤਾ ਇਹਨੂੰ ਬੜਾ ਕਬੱਡੀ ਦੇ ਵਿੱਚ ਗਰਾਊਂਡ ਦੇ ਵਿੱਚ ਹੀ ਖਤਮ ਕਰਦੇ ਕਰੋ ਕਈ ਵਾਰੀ ਕੀ ਹੁੰਦਾ ਆਪਾਂ ਭੇਜਾਂ ਤੇ ਪਾ ਦਿੰਦੇ ਆ ਤੇ ਉਹ ਫਿਰ ਗੱਲ ਹੋਰ ਪਾਸੇ ਨੂੰ ਚਲੀ ਜਾਂਦੀ ਹੈ ਇੱਕ ਵੀਰ ਤਾਂ ਮੈਂ ਦੇਖਿਆ ਉਹਦੀ ਵੀਡੀਓ ਦੇਖੀ ਇਹਨਾਂ ਦਾ ਕਿ ਬਾਈਕਾਟ ਨਹੀਂ ਕਰਨਾ ਚਾਹੀਦਾ ਕਿਉਂ ਜੀ ਕਬੱਡੀ ਦੇ ਵਿੱਚ ਉਹ ਨਹੀਂ ਚਪੇਣਾ ਵੱਜਦੀ ਆ ਦੇਖੋ ਦੋਨਾਂ ਨੇ ਪਿਆਰ ਨਾਲ ਘਰ ਆ ਯਾਰ ਹਰ ਰੋਜ਼ ਖੇਡਦੇ ਆ ਹੋ ਜਾਂਦਾ ਹੈ ਗਰਾਊਂਡ ਦੇ ਵਿੱਚ ਹੀ ਨਿਬੜੀਆਂ ਸੀਗਾ ਸੋ ਮੇਰੀ ਭਰਾਵਾਂ ਨੂੰ ਬੇਨਤੀ ਹੈ ਆਪਾਂ ਸਾਰੇ ਰਲ ਮਿਲ ਕੇ ਰਹਿਣ ਸ਼ਾਜੀ ਬੜਾ ਵਧੀਆ ਸਾਡਾ ਭਰਾ ਹੈ ਤੇ ਸ਼ਿਲੂ ਵੀ ਸਾਡਾ ਭਰਾ ਹੈ ਇਹਨਾਂ ਗੱਲਾਂ ਨੂੰ ਸੁਣੀਏ ਵਾਹ ਮਤਮਾਲ ਵਾਹ ਸਕਾਰ ਵਾਹ ਬਹੁਤ ਬਹੁਤ ਧੰਨਵਾਦ ਸ਼ਾਜੀ ਕੋਈ ਗੱਲ ਨਹੀਂ ਦਿਲch ਨਹੀਂ ਰੱਖਣੀ ਸਾਰੇ ਆਪਾਂ ਭਰਾ ਹੈ ਸ਼ਿਲੂ ਵੀ ਆਪਣਾ ਵੀਰ ਹੈ ਤੂੰ ਵੀ ਆਪਣਾ ਭਰਾ ਹੈ ਆਪਾਂ ਕਬੱਡੀ ਕਰਦੇ ਸਾਰੇ ਇਕੱਠੇ ਆ